ਹਾਂਜੀ ਮਿੱਤਰੋ, ਕਿਵੇਂ ਹੋ? ਉਮੀਦ ਕਰਦਾ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਆਪਾਂ ਤੁਹਾਨੂੰ ਘੁਮਾਉਂਦੇ ਆ ਲੁਧਿਆਣੇ ਦੀ ਸਭ ਤੋਂ ਮਸ਼ਹੂਰ ਥਾਂ ਦੇ ਉੱਤੇ। ਅੱਜ ਬਾਈ ਆਪਾਂ ਤੁਹਾਨੂੰ ਲੈ ਕੇ ਆਏ ਸਾਊਥ ਸਿਟੀ ਦੇ ਵਿੱਚ ਤੇ ਅੱਜ ਹੈਗਾ 2025 ਦਾ ਲਾਸਟ ਡੇ। ਤੋਂ ਸਭ ਤੋਂ ਪਹਿਲਾਂ ਤਾਂ ਹੈਪੀ New year ਸਾਰਿਆਂ ਨੂੰ ਐਡਵਾਂਸ ਦੇ ਵਿੱਚ। ਤੋਂ ਨਵਾਂ ਸਾਲ ਚੜ੍ਹਨ ਵਿੱਚ ਕੁਛ ਹੀ ਘੰਟੇ ਰਹਿ ਗਏ ਹੋਏ ਆ। ਤੋਂ ਆਪਾਂ ਸ਼ਹਿਰ ਦੇ ਵਿੱਚ ਘੁੰਮ ਕੇ ਤੁਹਾਨੂੰ ਦਿਖਾ ਰਹੇ ਲੁਧਿਆਣੇ ਦੀਆਂ ਰੌਣਕਾਂ ਸ਼ੌਣਕਾਂ ਕਿੱਦਾਂ ਦੀਆਂ ਨੇ। ਸੋ ਇੱਧਰ ਦੇਖੋ ਸਾਰੇ ਸਾਊਥ ਸਿਟੀ ਦੇ ਨਜ਼ਾਰੇ, ਆਪਾਂ ਤੁਹਾਨੂੰ ਘੁੰਮ ਕੇ ਸਾਰਾ ਵਿਖਾਵਾਂਗੇ। ਬਾਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਸਾਰੀ ਐਂਡ ਤੱਕ ਦੇਖੋ। ਸੋ ਬਾਈ ਮਾਹੌਲ ਦੇਖੋ ਇੱਥੇ ਦਾ ਕਿੰਨਾ ਘੈਂਟ ਆ, ਪੂਰੀਆਂ ਰੌਣਕਾਂ ਸ਼ੌਣਕਾਂ ਲੱਗੇ ਹੋਏ। ਇੱਧਰ ਖਰਗੋਸ਼ ਖਰਗੋਸ਼ਣੀ ਬੈਠੇ ਚਾਹ ਪੀ ਜਾਂਦੇ ਸਕੂਟਰ ਦੇ ਉੱਤੇ। ਮਾਰਕੀਟ ਇਸ ਟਾਈਮ ਪੂਰੀ ਸਰਗਰਮ ਆ, ਰਸ਼ ਹੋਣਾ ਸ਼ੁਰੂ ਹੋ ਗਿਆ ਹੈ ਇੱਥੇ ਵੀ, ਨਵੇਂ ਸਾਲ ਕਰਕੇ ਸਾਰੇ ਸੈਲੀਬ੍ਰੇਸ਼ਨਸ ਵਗੈਰਾ ਕਰ ਰਹੇ ਆ। ਸੋ ਆਪਾਂ ਵੀ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਮਾਹੌਲ। ਲੰਘੀਏ ਪਾਣੀ ਵਾਲੇ ਪੁਲ ਦੇ ਥੱਲੇ ਦੀ, ਆਪਣੇ ਦੇ ਉੱਤੋਂ ਦੀ ਪਾਣੀ ਲੰਘ ਰਿਹਾ ਵਾ, ਫੁਹਾਰੇ ਚੱਲ ਰਹੇ, ਜੇ ਬੰਦ ਹੋ ਗਿਆ ਆਪਾਂ ਹੋ ਜਾਣਾ ਗਿੱਲੇ। ਨਜ਼ਾਰਾ ਇਸ ਟਾਈਮ ਆ ਰਿਹਾ ਪੂਰਾ। ਜਿਵੇਂ ਹੀ ਆਪਾਂ ਅੱਗੇ ਆਉਂਦੇ, ਅੱਗੇ ਆਪਾਂ ਨੂੰ ਮਿਲਦਾ ਤੰਬੂ ਜਿਹਾ, ਕ੍ਰਿਸਮਸ ਟਰੀ ਬਹੁਤ ਵੱਡਾ ਬਣਾਇਆ ਹੋਇਆ ਇਹਨਾਂ ਦਾ। ਉਹ ਨਵੇਂ ਸਾਲ ਦੀ ਰੌਣਕਾਂ ਨੂੰ ਹੋਰ ਦੋ ਚਾਰ ਚੰਦ ਲਾ ਦਿੰਦਾ ਵਾ। ਬਾਈ ਹੁਣੇ ਸਜਾਉਣ ਲੱਗੇ ਹੋਏ ਆ ਹਜੇ ਵੀ। ਕ੍ਰਿਸਮਸ ਤਾਂ ਲੰਘ ਗਿਆ ਹੈ ਕ੍ਰਿਸਮਸ। ਸੋ ਬਾਈ ਇੱਧਰੋਂ ਕੋਈ ਮਾਹੌਲ ਕੁਛ ਇਸ ਤਰੀਕੇ ਦਾ ਵਾ। ਤੇ 5 ਤਰੀਕ ਤੱਕ ਬਾਈ ਹੁਣੇ ਕਹਿੰਦੇ ਸੈਲੀਬ੍ਰੇਸ਼ਨ ਆ, ਇਦਾਂ ਹੀ ਚੱਲਣੀਆਂ ਨੇ ਇੱਧਰ। ਇੱਧਰ ਲੱਗੇ ਹੋਏ ਆ ਖਿਡੌਣੇ, ਆਪਾਂ ਵਜਾ ਕੇ ਵੇਖ ਕਿਉਂ। ਇੱਧਰ ਲੱਗੇ ਹੋਏ ਸਾਊਂਡ ਵਾਲੇ, ਜਿੱਦਾਂ ਜਿੱਦਾਂ ਰੌਲਾ ਪੈਂਦਾ ਇਹ ਨਾਲ ਸਾਊਂਡ ਦੇ ਨਾਲ ਚੱਲਦੇ ਆ। ਸੋ ਬਾਈ ਜਿਹੜੇ ਜਿਹੜੇ ਇੱਥੇ ਆਏ ਹੋਏ ਆ, ਕਮੈਂਟ ਮੈਨੂੰ ਕਰਕੇ ਜ਼ਰੂਰ ਦੱਸੋ। ਜਿਹੜੇ ਬੰਦੇ ਆਪਣੇ ਨਵੇਂ ਆ ਚੈਨਲ ਤੇ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਇਹਦੀ ਗਰੋਥ ਕਰਨੀ ਆ, 2027 ਚੜ੍ਹ ਗਿਆ ਹੈ, ਫੁੱਲ ਵੀਡੀਓ ਆਉਣੀ ਆ ਤੁਹਾਨੂੰ ਇਸ ਟਾਈਮ। ਤੇ ਬਾਈ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਸੋਹਣੇ ਜਿਹੇ ਫੁਹਾਰਿਆਂ ਦੇ ਨਾਲ ਆਪਾਂ ਵੀਡੀਓ the and ਕਰਦੇ ਹਾਂ।